ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਸਹੀ ਸਮਾਂ ਕਿਹੜਾ ਆ ਮੁਰਗੀ ਪਾਲਣ ਕੰਮ ਸ਼ੁਰੂ ਕਰਨ ਦਾ, ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸਾਂਗੇ RIR ਮੁਰਗੀ ਦੀ ਪਹਿਚਾਣ ਕਿਵੇਂ ਕਰਨੀ ਆ, RIR chicks ਦੀ ਪਹਿਚਾਣ ਕਿਵੇਂ ਕਰਨੀ ਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇਕਰ ਜਾਣਕਾਰੀ ਵਧੀਆ ਲੱਗੀ, ਐਂਡ ਤੇ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਦੇਖੋ, ਵੈਸੇ ਤਾਂ ਆਪਾਂ ਇਸ ਟੌਪਿਕ ਤੇ ਪਹਿਲਾਂ ਵੀ ਵੀਡੀਓ ਬਣਾਈ ਹੋਈ ਆ ਕਿ ਸਹੀ ਸਮਾਂ ਕਿਹੜਾ ਆ ਮੁਰਗੀ ਪਾਲਣ ਕੰਮ ਸ਼ੁਰੂ ਕਰਨ ਦਾ, ਕਦੋਂ ਤੁਸੀਂ chikes ਖਰੀਦਣੇ ਆ, ਕਦੋਂ ਤੁਸੀਂ chikes ਖਰੀਦ ਕੇ ਇਸ ਕੰਮ ਨੂੰ ਸ਼ੁਰੂ ਕਰਨਾ ਆ। ਪਰ ਜਿਹੜੇ ਨਵੇਂ ਮੈਂਬਰ ਜੁੜੇ ਨੇ, ਉਹ ਕਮੈਂਟ ਕਰ ਰਹੇ ਨੇ ਬਾਰ-ਬਾਰ, ਤੇ ਆਪਾਂ ਸੋਚਿਆ ਵੀ ਕਿਉਂ ਨਾ ਆਪਾਂ ਤੁਹਾਨੂੰ ਅੱਜ ਥੋੜੀ ਜੀ ਹੋਰ ਜਾਣਕਾਰੀ ਦਿੰਨੇ ਆ। ਦੇਖੋ, ਵੈਸੇ ਤਾਂ ਜਿਹੜਾ ਸਹੀ ਸਮਾਂ ਆ ਉਹ ਹੈਗਾ ਆ ਮਾਰਚ ਤੇ ਅਪ੍ਰੈਲ ਦਾ। ਮੇਰੇ ਮੁਤਾਬਿਕ ਅਪ੍ਰੈਲ ਤੇ ਮਾਰਚ ਦੇ ਵਿੱਚ chikes ਖਰੀਦ ਕੇ ਤੁਸੀਂ ਇਹ ਕੰਮ ਸ਼ੁਰੂ ਕਰ ਸਕਦੇ ਆ, ਪਰ ਜੇਕਰ ਹੁਣ ਵੀ ਮਈ ਜਾਂ ਜੂਨ ਦੇ ਵਿੱਚ ਕੋਈ ਇਹ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ ਤੇ ਕਰ ਸਕਦਾ ਹੈ। ਜੂਨ ਦੇ ਵਿੱਚ ਤੁਸੀਂ chikes ਖਰੀਦ ਲਓ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ। ਹਾਂ, ਜਾਣੀ ਇੰਨਾ ਆ ਕਿ ਜੇਕਰ ਤੁਸੀਂ ਹੁਣ ਜੂਨ ਦੇ ਵਿੱਚ chikes ਖਰੀਦਦੇ ਆ ਤੇ ਉਹ ਜਾ ਕੇ ਅਕਤੂਬਰ ਦੇ ਐਂਡ ਜਾਂ ਫਿਰ ਨਵੰਬਰ ਦੇ ਚੜ੍ਹਦੇ ਆਂਡੇ ਦੇਣਗੇ, ਤੇ ਤੁਹਾਡੀ ਜਿਹੜੀ ਕਮਾਈ ਆ ਉਹ 3-4 ਮਹੀਨੇ ਬਹੁਤ ਵਧੀਆ ਹੋਊਗੀ ਸਰਦੀਆਂ ਦੇ ਦਿਨਾਂ ਦੇ ਵਿੱਚ। ਸਿਰਫ ਥੋੜਾ ਜਿਹਾ ਲੇਟ ਹੋ ਜਾਣਾ। ਜੇਕਰ ਤੁਸੀਂ ਇਸ ਤੋਂ ਪਹਿਲਾਂ ਮਾਰਚ ਜਾਂ ਅਪ੍ਰੈਲ ਦੇ ਵਿੱਚ ਪਾਉਂਦੇ, ਫਿਰ ਤੇ ਤੁਹਾਡੀਆਂ ਜਿਹੜੀਆਂ ਮੁਰਗੀਆਂ ਨੇ ਉਹ ਅਕਤੂਬਰ ਦੇ ਵਿੱਚ ਆਂਡੇ ਦੇਣ ਲੱਗ ਪੈਂਦੀਆਂ, ਕਿਉਂਕਿ ਅਕਤੂਬਰ ਦੇ ਵਿੱਚ ਵੀ ਥੋੜਾ ਮੌਸਮ ਆ ਜਿਹੜਾ ਬਦਲ ਜਾਂਦਾ ਆ। ਸੋ ਹੁਣ ਆਪਾਂ ਗੱਲ ਕਰਦੇ ਹਾਂ RIR ਮੁਰਗੀ ਦੀ ਪਹਿਚਾਣ ਕਿਵੇਂ ਕਰਨੀ ਆ। ਦੇਖੋ, ਜਿਹੜੀ RIR ਮੁਰਗੀ ਹੁੰਦੀ, ਇਹਦਾ ਰੰਗ ਤਾਂ ਜਿਹੜਾ ਰੈਡਿਸ਼ ਜਿਹਾ ਹੁੰਦਾ ਆ, ਪਰ ਇਹਦੇ ਜਿਹੜੇ ਖੰਭ ਹੁੰਦੇ ਨੇ ਉਹ ਸਾਈਡਾਂ ਤੋਂ ਥੋੜੇ ਥੋੜੇ ਬਲੈਕ ਹੁੰਦੇ ਨੇ, ਤੇ ਬੈਕ ਤੇ ਵੀ ਜਿਹੜੇ ਖੰਭ ਹੁੰਦੇ ਨੇ ਸਿਰੇ ਤੇ ਉਹ ਥੋੜੇ ਜਿਹੇ ਕਾਲੇ ਹੁੰਦੇ ਨੇ। ਜਦੋਂ ਤੁਸੀਂ ਇਹ ਕੰਮ ਕਰਨ ਲੱਗ ਜਾਣਾ ਤੇ ਤੁਹਾਨੂੰ ਪਹਿਚਾਣ ਆ ਜਿਹੜੀ ਹੋਣ ਲੱਗ ਪੈਣੀ ਆ ਕਿ ਕਿਹੜੀ ਬਰੀਡ ਦੀ ਮੁਰਗੀ ਆ, ਕਿਹੜੀ ਨਹੀਂ ਹੈਗੀ। ਇਹ ਨਿਸ਼ਾਨੀਆਂ ਹੁੰਦੀਆਂ ਨੇ RIR ਮੁਰਗੀ ਦੀਆਂ। ਤੇ ਇਸ ਤੋਂ ਬਿਨਾਂ ਆਪਾਂ ਤੁਹਾਨੂੰ chikes ਵੀ ਦਿਖਾਉਂਦੇ ਆ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਪਣੇ ਕੋਲੇ ਜਿਹੜੇ 7-8 ਦਿਨ ਦੇ chikes ਆ ਉਹ ਵੀ ਹੈਗੇ ਨੇ, ਤੇ ਜਿਹੜੇ 2 ਮਹੀਨੇ ਦੇ chikes ਆ ਉਹ ਵੀ ਹੈਗੇ ਨੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਕੇ ਜਾਇਓ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋ ਆਪਾਂ ਗੱਲ ਕਰਦੇ ਸੀ ਕਿ ਜਿਹੜਾ ਮਈ ਦਾ ਐਂਡ ਚੱਲ ਰਿਹਾ ਆ, ਇਹਨਾਂ ਦਿਨਾਂ 'ਚ ਤੁਸੀਂ chikes ਆ ਜਿਹੜੇ ਖਰੀਦ ਸਕਦੇ ਆ। ਜੂਨ ਸ਼ੁਰੂ ਹੋਣ ਲੱਗਾ, ਜੂਨ ਦੇ ਵਿੱਚ ਵੀ ਤੁਸੀਂ chikes ਖਰੀਦ ਕੇ ਕੰਮ ਸ਼ੁਰੂ ਆ ਜਿਹੜਾ ਕਰ ਸਕਦੇ ਆ। ਸੋ ਆਓ ਹੁਣ ਆਪਾਂ ਤੁਹਾਨੂੰ ਜਿਹੜੇ 7 ਦਿਨ ਦੇ chikes ਆ, RIR ਤੇ ਬਲੈਕ ਆਸਟ੍ਰੋਲਪ chikes ਆ, ਉਹ ਦਿਖਾਉਂਦੇ ਆ।
ਥੋੜ੍ਹੀਆਂ ਬਹੁਤੀਆਂ ਆਪਾਂ ਤੁਹਾਨੂੰ ਨਿਸ਼ਾਨੀਆਂ ਦੱਸਦੇ ਹਾਂ ਜਿਸ ਦੇ ਨਾਲ ਤੁਸੀਂ ਇਹਨਾਂ ਦੀ ਪਹਿਚਾਣ ਕਰ ਸਕੋ, ਕਿਉਂਕਿ ਫਰਾਡ ਆ ਜਿਹੜਾ ਬਹੁਤ ਹੋ ਰਿਹਾ ਆ, ਮਿਕਸ ਬਰੀਡ ਆ ਜਿਹੜੀ ਉਹ ਬਹੁਤ ਜ਼ਿਆਦਾ ਮਿਲ ਰਹੀ ਆ, ਜਿਹਦੇ ਕਰਕੇ ਆਪਣਾ ਫਿਰ ਨੁਕਸਾਨ ਹੁੰਦਾ, ਜਿਹਦੇ ਕਰਕੇ ਫਿਰ ਹੁਣ ਮੈਂ ਕਹਿੰਦੀ ਆ ਕਿ ਇਸ ਕੰਮ ਦੇ ਵਿੱਚ ਕਮਾਈ ਬਹੁਤ ਆ। ਹੁਣ ਜਿਨ੍ਹਾਂ ਨੂੰ ਸਹੀ ਬਰੀਡ ਹੀ ਨਹੀਂ ਮਿਲੀ, ਉਹਨਾਂ ਨੇ ਕੱਲ੍ਹ ਨੂੰ ਜਾ ਕੇ ਸਰਦੀਆਂ ਦੇ ਦਿਨਾਂ ਦੇ ਵਿੱਚ ਮੈਨੂੰ ਹੀ ਗਲਤ ਸਮਝਣਾ ਆ ਕਿ ਮੈਂ ਸ਼ਾਇਦ ਝੂਠ ਬੋਲਦੀ ਸੀ ਵੀ ਇਸ ਕੰਮ ਦੇ ਵਿੱਚ ਕਮਾਈ ਹੈ ਨਹੀਂ, ਕਿਉਂਕਿ ਅਸਲੀ ਬਰੀਡ ਉਹਨਾਂ ਨੂੰ ਮਿਲਣੀ ਨਹੀਂ ਤੇ ਉਹ ਇਹੋ ਜਿਹੀਆਂ ਬਰੀਡ ਲੈ ਕੇ ਆ ਰਹੇ ਨੇ ਜਿਹੜੀਆਂ ਸਿਰਫ ਸਾਲ ਦੇ ਵਿੱਚ 80 ਆਂਡੇ ਮਸੀਂ ਦਿੰਦੀਆਂ ਨੇ। ਸੋ ਬਰੀਡ ਆ ਜਿਹੜੀ ਉਹ ਸਹੀ ਚੋਣ ਕਰੋ। ਇਹ ਹੈਗੇ ਆਪਣੇ ਕੋਲੇ ਬਲੈਕ ਅਸਟ੍ਰੋਲਪ ਤੇ RIR chicks. ਇਹ ਆਪਣੇ ਕੋਲੇ ਅੱਜ ਹੀ ਆਏ ਨੇ, ਆਪਾਂ ਸਪੈਸ਼ਲ ਕਿਤਿਓਂ ਮੰਗਵਾਏ ਨੇ, ਕਿਉਂਕਿ ਇਸ ਤੋਂ ਪਹਿਲਾਂ ਆਪਾਂ ਕਿਸੇ ਤੋਂ ਲਏ ਸੀ ਪਰ ਉਹ ਮਿਕਸ ਬਰੀਡ ਆਪਾਂ ਨੂੰ ਦਿੱਤੀ ਗਈ। ਸੋ ਇਹ ਜਿਹੜੇ ਆ ਇਹ ਪਿਓਰ ਆ, ਠੀਕ ਆ, ਪਿਓਰ ਬਰੀਡ ਆ, ਅਸਲੀ ਬਰੀਡ ਆ ਇਹ ਵਾਲੀ। ਇਹ RIR ਵੀ ਆ ਤੇ ਬਲੈਕ ਅਸਟਰੋਲ ਵੀ। ਜਿਹੜੇ RIR chicks ਆ ਦੇਖੋ 7-8 ਦਿਨ ਦੇ ਪਹਿਚਾਨਣੇ ਕਿਵੇਂ ਆ ਤੁਸੀਂ, ਇਹਨਾਂ ਦਾ ਰੰਗ ਦੇਖ ਲਓ ਧਿਆਨ ਦੇ ਨਾਲ, ਤੇ ਇਹਨਾਂ ਦੇ ਜਿਹੜੇ ਖੰਭ ਨੇ ਸਿਰਿਆਂ ਤੋਂ ਉਹ ਮਾੜੇ ਮਾੜੇ ਬਲੈਕ ਵੀ ਨੇ ਤੇ ਵਾਈਟ ਵੀ ਨੇ। ਇਸ ਤੋਂ ਬਿਨਾਂ ਜਿਹੜੇ ਬਲੈਕ ਅਸਟਰੋਲਪ ਨੇ ਉਹ ਤੁਸੀਂ ਸਾਹਮਣੇ ਦੇਖ ਸਕਦੇ। ਵੈਸੇ ਦੇਖੋ ਇੱਕੋ ਜਿਹੇ ਕਿਵੇਂ ਦਿਖ ਰਹੇ ਨੇ, ਪਹਿਚਾਣ ਕਰਨੀ ਬਹੁਤ ਸੌਖੀ ਹੋ ਜਾਣੀ ਆ। ਇੱਕ ਵਾਰ ਵੀਡੀਓ ਨੂੰ ਧਿਆਨ ਨਾਲ ਦੇਖ ਲਓ, ਕਿਸੇ ਦਿਨ ਆਪਾਂ ਇਹਨਾਂ ਨੂੰ ਬਾਹਰ ਕੱਢ ਕੇ ਵੀ ਵੀਡੀਓ ਪਾਵਾਂਗੇ। ਫਿਲਹਾਲ ਇਹ ਖੁੱਡੇ ਦੇ ਵਿੱਚ ਨੇ, ਪਿੰਜਰੇ ਦੇ ਵਿੱਚ ਨੇ, ਕਿਉਂਕਿ ਅੱਜ ਹੀ ਆਏ ਨੇ, ਬਹੁਤ ਛੋਟੇ ਨੇ, ਪਰ ਫੇਰ ਵੀ ਇੱਕ ਸਾਰ ਦਿਖ ਰਹੇ ਨੇ। ਦੇਖੋ ਜਿਹੜੇ ਬਲੈਕ ਅਸਟਰੋਲਪ ਨੇ ਉਹ ਇੱਕ ਸਾਰ ਦਿਖ ਰਹੇ ਨੇ, ਉਹਨਾਂ ਦੇ ਬਾਕੀ ਸਰੀਰ ਆ ਜਿਹੜਾ ਉਹ ਖੰਭ ਕਾਲੇ ਨੇ ਤੇ ਜਿਹੜੇ ਮੂੰਹ ਦੇ ਕੋਲ ਤੇ ਅੱਖਾਂ ਦੇ ਕੋਲ ਆ ਉਹ ਥੋੜ੍ਹਾ ਥੋੜ੍ਹਾ ਵਾਈਟ ਆ। ਵੈਸੇ ਜਿਹੜਾ RIR chicks ਆ ਉਹ ਆਪਾਂ ਸੁਣਿਆ ਵੀ ਬਹੁਤ ਜ਼ਿਆਦਾ ਰੰਗ ਬਦਲਦਾ ਆ ਤੇ ਸੱਚਾਈ ਵੀ ਆ। RIR chicks ਆ ਜਿਹੜਾ ਇਹਨੇ ਬਹੁਤ ਜ਼ਿਆਦਾ ਰੰਗ ਬਦਲਣੇ ਨੇ, ਪਰ ਫੇਰ ਵੀ ਇਹਦੀ ਪਹਿਚਾਣ ਆ ਜਿਹੜੀ ਹੌਲੀ ਹੌਲੀ ਹੋਣ ਲੱਗ ਪੈਂਦੀ ਆ। ਤੇ ਇਹ chikes ਆ ਤੁਸੀਂ RIR ਵੀ ਦੇਖ ਲਓ ਤੇ ਬਲੈਕ ਅਸਟਰੋਲਪ chikes ਵੀ ਧਿਆਨ ਨਾਲ ਦੇਖ ਲਓ, ਦੂਰੋਂ ਹੀ ਪਹਿਚਾਣ ਹੁੰਦੀ ਆ, ਇੱਕ ਸਾਰ ਨੇ ਸਾਰੇ, ਠੀਕ ਆ। ਜਿਹੜੇ RIR ਆ ਉਹਨਾਂ ਦੇ ਜਿਹੜੇ ਖੰਭ ਆ ਉਹਦੇ ਵਿੱਚ ਥੋੜ੍ਹਾ ਜਿਹਾ ਬਲੈਕ ਵੀ ਆ ਤੇ ਥੋੜ੍ਹਾ ਜਿਹਾ ਵਾਈਟ ਵੀ ਆ, ਬਾਕੀ ਰੰਗ ਆ ਇਹਨਾਂ ਦਾ ਉਹ ਵੀ ਤੁਸੀਂ ਦੇਖ ਸਕਦੇ ਆ। ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ 2 ਮਹੀਨੇ ਦਾ ਜਿਹੜਾ RIR chicks ਆ ਉਹ ਵੀ ਤੁਹਾਨੂੰ ਦਿਖਾਉਂਦੇ ਆ, ਤਾਂ ਕਿ ਤੁਹਾਨੂੰ ਪਹਿਚਾਣ ਆ ਜਿਹੜੀ ਉਹ ਹੋ ਸਕੇ ਤੇ ਤੁਸੀਂ ਕੋਈ ਗਲਤ ਬਰੀਡ ਆ ਜਿਹੜੀ ਉਹ ਨਾ ਲੈ ਕੇ ਆਓ।
ਕਿਉਂਕਿ ਇਸ ਕੰਮ ਦੇ ਵਿੱਚ ਵੀ ਬਹੁਤ ਜ਼ਿਆਦਾ ਫਰਾਡ ਹੋ ਰਿਹਾ ਆ। ਮਿਕਸ ਬਰੀਡ ਆ ਜਿਹੜੀ ਮਿਲ ਰਹੀ ਆ। ਇਹ ਜਿਹੜੀ ਮੇਰੇ ਕੋਲ ਤੁਸੀਂ ਦੇਖ ਰਹੇ ਆ, ਇਹ ਆਪਾਂ ਅੱਜ ਤੋਂ 1.5-2 ਮਹੀਨੇ ਪਹਿਲਾਂ ਲੈ ਕੇ ਆਏ ਸੀ ਤੇ ਮਿਕਸ ਹੀ ਨਿਕਲੀ ਆ। ਪਹਿਲਾਂ ਇਹ ਦੇਖ ਲਓ, ਇਹ ਆ ਜੀ RIR chicks. ਇਹਦੇ ਜਿਹੜੇ ਖੰਭ ਆ ਉਹ ਬਲੈਕ ਨੇ, ਸਿਰੇ ਤੋਂ ਰੰਗ ਰੈਡਿਸ਼ ਜਿਹਾ ਆ ਤੇ ਜਿਹੜਾ ਬੈਕ ਤੇ, ਜਿਹੜੇ ਬਿਲਕੁਲ ਬੈਕ ਤੇ ਖੰਭ ਨੇ, ਉਹ ਵੀ ਥੋੜ੍ਹੇ ਥੋੜ੍ਹੇ ਬਲੈਕ ਨੇ। ਇਹ RIR chicks ਆ, RIR ਮੁਰਗੀ ਇਹ ਤਿਆਰ ਹੋਊਗੀ, ਠੀਕ ਆ। ਤੇ ਇਹ ਆਪਾਂ ਨੂੰ ਨਾ ਮਿਕਸ ਬਰੀਡ ਮਿਲ ਗਈ ਸੀਗੀ। ਇਹਦੇ ਵਿੱਚ ਆ ਜਿਹੜਾ ਬੱਚਾ ਤੁਸੀਂ ਇੱਕ ਹੋਰ ਦੇਖ ਰਹੇ ਆ, ਇਹ ਅਸੀਲ ਆ, ਠੀਕ ਆ। ਤੇ ਜਿਹੜੀ ਇਹ ਸਾਰੀ ਬਰੀਡ ਆ ਮਿਕਸ ਹੀ ਆ, ਪਰ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਦੇਖੋ, ਮੇਰੇ ਕੋਲੇ ਬਹੁਤ ਖੁੱਲ੍ਹੀ ਜਗ੍ਹਾ ਆ, ਫ੍ਰੀ ਰੇਂਜ ਏਰੀਆ ਆ। ਮੇਰੇ ਕੋਲ ਜੇਕਰ ਮਿਕਸ ਬਰੀਡ ਵੀ ਆ ਗਈ ਆ, ਮੈਨੂੰ ਇਹਨਾਂ ਨੂੰ ਪਾਲਣਾ ਕੋਈ ਔਖਾ ਨਹੀਂ ਹੈਗਾ। ਮੇਰੇ ਕੋਲ ਸਾਰੇ ਤਰ੍ਹਾਂ ਦੀ ਲਗਭਗ ਬਰੀਡ ਹੈਗੀਆਂ ਨੇ, ਮੈਨੂੰ ਇਹਨਾਂ ਨੂੰ ਪਾਲਣਾ ਕੋਈ ਔਖਾ ਨਹੀਂ ਹੈਗਾ ਕਿਉਂਕਿ ਫ੍ਰੀ ਰੇਂਜ ਏਰੀਆ। ਪਰ ਜਿਨ੍ਹਾਂ ਨੇ ਹੁਣ ਫੀਡ ਦਾ ਖਰਚਾ ਆ ਜਿਹੜਾ ਇੰਨਾ ਕਰਨਾ ਹੁੰਦਾ, ਜਿਨ੍ਹਾਂ ਨੇ ਸ਼ੈੱਡ ਜਾਂ ਖੁੱਡਿਆਂ ਦੇ ਵਿੱਚ ਹੀ ਰੱਖਣੀਆਂ ਹੁੰਦੇ ਨੇ, ਉਹਨਾਂ ਦੇ ਲਈ ਜੇਕਰ ਉਹਨਾਂ ਦੇ ਕੋਲ ਗਲਤ ਬਰੀਡ ਆ ਜਾਂਦੀ ਆ, ਉਸ ਦੇ ਨਾਲ ਉਹਨਾਂ ਦਾ ਨੁਕਸਾਨ ਆ ਜਿਹੜਾ ਬਹੁਤ ਜ਼ਿਆਦਾ ਹੁੰਦਾ ਆ। ਸੋ ਬਰੀਡ ਦੀ ਵਧੀਆ ਚੋਣ ਕਰੋ, ਠੀਕ ਆ। ਅਗਲੇ ਨੂੰ ਸਾਫ਼ ਕਹੋ ਕਿ ਭਾਈ ਸਾਡੇ ਤੋਂ 10 ਰੁਪਏ ਬੇਸ਼ੱਕ ਸਾਨੂੰ ਮਹਿੰਗਾ ਦੇ, ਪਰ ਸਾਨੂੰ ਅਸਲੀ ਬਰੀਡ ਚਾਹੀਦੀ ਆ, ਠੀਕ ਆ। ਰੇਟ ਘੱਟ ਵੱਧ ਨਾ ਕਰੋ, ਪਰ ਅਗਲੇ ਤੋਂ ਸਹੀ ਜਿਹੜੀ ਬਰੀਡ ਆ ਉਹ ਜ਼ਰੂਰ ਲਓ। ਸੋ ਇਹ ਜਿਹੜੇ chikes ਸੀਗੇ ਆਪਣੇ ਕੋਲੇ ਮਿਕਸ ਆਏ ਨੇ, ਪਰ ਇਹਨਾਂ ਨੂੰ ਪਾਲਣਾ ਆਪਣੇ ਲਈ ਕੋਈ ਔਖਾ ਨਹੀਂ ਹੈਗਾ ਕਿਉਂਕਿ ਫ੍ਰੀ ਰੇਂਜ ਏਰੀਆ ਆ। ਤੁਸੀਂ ਸਾਰਿਆਂ ਨੇ ਵੀਡੀਓ ਦੇ ਵਿੱਚ ਲਗਭਗ ਦੇਖਿਆ ਹੋਇਆ, ਆਪਾਂ ਤੁਹਾਨੂੰ ਕਈ ਵਾਰ ਦਿਖਾਇਆ ਵੀ ਆ। ਤੇ ਮੇਰਾ ਇਹਨਾਂ ਦੀ ਫੀਡ ਦਾ ਖਰਚਾ ਜਿਹੜਾ ਸਮਝ ਲਓ ਵੀ ਨਾ ਮਾਤਰ ਹੀ ਆ। ਸੋ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਬਾਕੀ ਦੇਖਦੇ ਹਾਂ ਫਿਲਹਾਲ ਇਹ ਬੜੇ ਹੋਏ ਜਿਹੜੇ chikes ਆ ਕਿਹੜੇ ਕਿਹੜੇ ਨਿਕਲਦੇ ਨੇ। ਤੇ ਵੈਸੇ ਪਰ ਹੈ ਮਿਕਸ ਬਰੀਡ ਇਹ ਵਾਲੀ, ਠੀਕ ਆ, ਕਿਉਂਕਿ ਤੁਸੀਂ ਵੀ ਦੇਖ ਸਕਦੇ ਆ ਸਾਹਮਣੇ। ਤੇ ਦੇਖਦੇ ਆ ਵੀ ਕਿੱਦਾਂ ਹੁੰਦੀ, ਕਿਵੇਂ ਨਹੀਂ ਹੁੰਦੀ ਹੈਗੀ, ਕੀ ਕੀ ਬਰੀਡ ਵੱਡੇ ਹੋਇਆਂ ਤੇ, ਕਿਉਂਕਿ ਜਦੋਂ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ ਨੇ ਫੇਰ ਅਸਲੀ ਇਹਨਾਂ ਦੀ ਪਹਿਚਾਣ ਆ ਜਿਹੜੀ ਉਹ ਹੁੰਦੀ ਆ। ਜਦੋਂ ਇਹ ਛੋਟੇ ਹੁੰਦੇ ਨੇ, ਨਿੱਕੇ ਹੁੰਦੇ ਨੇ, ਉਦੋਂ ਇਹਨਾਂ ਦੀ ਪਹਿਚਾਣ ਕਰਨੀ ਆ ਜਿਹੜੀ ਉਹ ਬਹੁਤ ਔਖੀ ਹੋ ਜਾਂਦੀ ਆ। ਪਰ ਇੱਕ ਗੱਲ ਮੈਂ ਕਹਾਂਗੀ, ਜੋ ਵੀ ਇਨਸਾਨ ਇੱਥੇ ਜੁੜਿਆ ਹੋਇਆ ਆ, ਜੋ ਕੋਈ ਵੀ ਕੰਮ ਸ਼ੁਰੂ ਕਰਨਾ ਚਾਹੁੰਦਾ ਆ ਆਪਣੇ ਵੱਲ ਦੇਖ ਕੇ, ਉਹਨਾਂ ਨੂੰ ਆਪਾਂ ਇਹੀ ਸਲਾਹ ਦੇਵਾਂਗੇ ਕਿ ਸਹੀ ਬਰੀਡ ਦੀ ਚੋਣ ਕਰੋ, ਸਹੀ ਬਰੀਡ ਲੈ ਕੇ ਆਓ ਜਿਹੜੀ ਸਾਲ ਦੇ ਵਿੱਚ 200, 250, 300 ਆਂਡਾ ਦੇਵੇ, ਨਾ ਕਿ ਇਹੋ ਜਿਹੀ ਬਰੀਡ ਲੈ ਕੇ ਆਓ ਜਿਹੜੀ ਸਾਲ ਦੇ ਵਿੱਚ 160 ਜਾਂ ਫਿਰ 80 ਆਂਡੇ ਦਿੰਦੀ ਹੈ। ਇੱਕ ਇਹੋ ਜਿਹੀ ਬਰੀਡ ਵੀ ਹੈਗੀ ਆ ਜਿਹੜੀ ਸਾਲ ਦੇ ਵਿੱਚ ਸਿਰਫ ਤੇ ਸਿਰਫ 80 ਆਂਡੇ ਦਿੰਦੀ ਆ। ਸੋ ਇਹੋ ਜਿਹੀ ਬਰੀਡ ਆ ਜਿਹੜੀ ਨਾ ਚੁਣੋ। RIR ਤੇ ਬਲੈਕ ਆਸਟ੍ਰੋਲਪ ਜਿਹੜੀ ਬਰੀਡ ਆ, ਇਹ ਸਭ ਤੋਂ ਵਧੀਆ ਮੰਨੀ ਗਈ ਆ ਆਂਡੇ ਦੇਣ ਦੇ ਲਈ। ਇਹ ਸਾਲ ਦੇ ਵਿੱਚ 200, ਸੌਰੀ, 250, 300 ਤੱਕ ਵੀ ਆਂਡੇ ਦੇ ਜਾਂਦੀ ਆ। ਵੈਸੇ ਇਹਦਾ ਇੱਕ ਰਿਕਾਰਡ ਵੀ ਹੈਗਾ ਆ, ਜੇਕਰ ਆਪਾਂ ਉਹ ਰਿਕਾਰਡ ਦੱਸਿਆ ਤੇ ਕਈਆਂ ਨੇ ਯਕੀਨ ਨਹੀਂ ਮੰਨਣਾ ਹੈਗਾ, ਪਰ ਸਹੀ ਵਾਤਾਵਰਨ ਵਿੱਚ ਜੇਕਰ ਆਪਾਂ ਰੱਖਦੇ ਹਾਂ, ਇਹਨਾਂ ਦੀ ਵਧੀਆ ਦੇਖਭਾਲ ਕਰਦੇ ਹਾਂ, ਤੇ ਜਿਹੜੇ RIR ਤੇ ਬਲੈਕ ਆਸਟ੍ਰੋਲਪ ਜਿਹੜੀਆਂ ਮੁਰਗੀਆਂ ਨੇ, ਇਹ ਬਹੁਤ ਜ਼ਿਆਦਾ ਆਂਡੇ ਦਿੰਦੀਆਂ ਨੇ ਸਾਲ ਦੇ ਵਿੱਚ। ਵੈਸੇ ਇਹਨਾਂ ਦਾ ਰਿਕਾਰਡ ਆ ਜਿਹੜਾ ਉਹ ਹੈਗਾ ਆ, ਤੁਸੀਂ ਹੋਰ ਕਿਤੇ ਵੀ ਸਰਚ ਕਰਕੇ ਦੇਖ ਸਕਦੇ ਆ ਵੀ ਇਹਨਾਂ ਦਾ ਕੀ ਰਿਕਾਰਡ ਆ। ਬਾਕੀ ਆਪਾਂ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ, ਇੱਕ ਵਾਰ ਫੇਰ ਦੇਖ ਲਓ ਜਿਹੜੇ chikes ਨੇ, ਕਿਉਂਕਿ ਹੁਣ ਇਹਨਾਂ ਦਿਨਾਂ ਦੇ ਵਿੱਚ chikes ਖਰੀਦ ਰਹੇ ਨੇ ਬਹੁਤ ਲੋਕ। ਤੇ ਦੇਖੋ ਇੱਕ ਸਾਰ ਦਿਖ ਰਹੇ ਨਾ, ਬਲੈਕ ਆਸਟ੍ਰੋਲਪ ਵਾਲਿਆਂ ਦੇ ਮੂੰਹ ਦੇਖੋ ਤੁਸੀਂ, ਦਿਖ ਰਹੇ ਆ ਨਾ, ਇੱਕ ਸਾਰ ਦਿਖ ਰਹੇ ਆ। ਤੇ ਜਿਹੜੇ RIR chikes ਨੇ ਉਹਨਾਂ ਦੇ ਵੀ ਇੱਕ ਸਾਰ ਦਿਖ ਰਹੇ ਨੇ। ਸੋ ਐਦਾਂ ਹੀ ਤੁਸੀਂ ਜਿਹੜੀ chikes ਦੀ ਪਹਿਚਾਣ ਕਰਕੇ ਹੀ chikes ਆ ਜਿਹੜੇ ਖਰੀਦ ਕੇ ਲੈ ਕੇ ਆਓ, ਠੀਕ ਆ, ਤਾਂ ਕਿ ਤੁਸੀਂ ਜਿਹੜੀ ਵਧੀਆ ਬਰੀਡ ਆ ਉਹ ਰੱਖ ਸਕੋ, ਨਾ ਕਿ ਤੁਹਾਡੇ ਨਾਲ ਕੋਈ ਫਰਾਡ ਹੋਵੇ, ਠੀਕ ਆ। ਕਿਉਂਕਿ ਜੇਕਰ ਤੁਹਾਡੇ ਕੋਲ ਵਧੀਆ ਬਰੀਡ ਨਹੀਂ ਆਉਂਦੀ ਹੈਗੀ, ਫਿਰ ਕਿਤੇ ਨਾ ਕਿਤੇ ਆਪਣਾ ਜਿਹੜਾ ਨੁਕਸਾਨ ਆ ਉਹ ਇਸ ਕੰਮ ਦੇ ਵਿੱਚ ਹੋਊਗਾ। ਆਪਣੇ ਕੋਲੇ ਸਾਰੇ ਤਰ੍ਹਾਂ ਦੇ ਨੇ, ਇੱਧਰ ਆਪਣੇ ਕੋਲੇ ਕੜਕਨਾਥ ਵੀ ਹੈਗੇ ਨੇ, ਇਹ ਟਰਕੀ ਵੀ ਹੈਗਾ ਆ। ਕਿਉਂਕਿ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੀ ਆ ਕਿ ਮੈਨੂੰ ਪਾਲਣੇ ਕੋਈ ਬਹੁਤੇ ਔਖੇ ਨਹੀਂ ਹੈਗੇ। ਇਹਨਾਂ ਨੂੰ ਅੱਗੇ ਜਾ ਕੇ ਆਪਾਂ ਵੱਡੇ ਕਰਕੇ ਸੇਲ ਵੀ ਕਰ ਸਕਦੇ ਹਾਂ। ਵੈਸੇ ਮੈਂ ਇਹਨਾਂ ਵਿੱਚੋਂ ਕਈ ਆ ਜਿਹੜੇ ਸ਼ੌਂਕ ਲਈ ਰੱਖੇ ਨੇ, ਜਿਵੇਂ ਇਹ ਕੜਕਨਾਥ ਨੇ ਮੈਂ ਸ਼ੌਂਕ ਦੇ ਤੌਰ 'ਤੇ ਰੱਖੇ ਨੇ, ਬੱਤਕਾਂ ਆ ਜਿਹੜੀਆਂ ਉਹ ਵੀ ਸ਼ੌਂਕ ਦੇ ਤੌਰ 'ਤੇ ਰੱਖੀਆਂ ਹੋਈਆਂ ਨੇ। ਵੈਸੇ ਮੈਂ ਤਾਂ ਮੁਰਗੀਆਂ ਵੀ ਸ਼ੌਂਕ ਦੇ ਤੌਰ 'ਤੇ ਹੀ ਰੱਖੀਆਂ ਹੋਈਆਂ ਨੇ, ਕਿਉਂਕਿ ਮੈਂ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੂੰ ਪਾਲ ਰਹੀ ਹਾਂ, ਠੀਕ ਆ। ਬਿਜ਼ਨਸ ਅਲੱਗ, ਪਰ ਇਹਨਾਂ ਦੀ ਦੇਖਭਾਲ ਆ ਜਿਹੜੀ ਉਹ ਆਪਾਂ ਜ਼ਰੂਰ ਕਰ ਰਹੇ ਹਾਂ। ਬਾਕੀ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਵਧੀਆ ਵਧੀਆ ਕਮੈਂਟ ਆ ਜਿਹੜੇ ਉਹ ਵੀ ਜ਼ਰੂਰ ਕਰ ਦਿਓ। ਜੇਕਰ ਹੋਰ ਕੋਈ ਜਾਣਕਾਰੀ ਚਾਹੀਦੀ ਆ, ਉਹਦੇ ਲਈ ਤੁਸੀਂ ਕਮੈਂਟ ਕਰ ਸਕਦੇ ਆ, ਆਪਾਂ ਜ਼ਰੂਰ ਵੀਡੀਓ ਲੈ ਕੇ ਆਵਾਂਗੇ। ਧੰਨਵਾਦ।